ਪੰਜਾਬ ਰੋਡਵੇਜ ਨੂੰ ਚੰਡੀਗੜ੍ਹ 'ਚ ਵੜਨੋਂ ਹਟਾਤਾ।
ਹੂੰ।
ਕੀ ਉੱਥੇ ਨਲਾਇਕੀ ਨਹੀਂ ਮੁੱਖ ਮੰਤਰੀ ਦੀ? ਇਹ ਭਗਵੰਤ ਮਾਨ ਆ ਜਿਹੜਾ, ਇਹ ਮੋਦੀ ਨਾਲ ਰਲਿਆ ਪਿਆ।
ਹੂੰ।
ਇਹਦਾ ਕਹਿੰਦਾ ਅੰਦਰ ਹੋਵੇ ਕਿ ਵੀ ਕੇਜਰੀਵਾਲ ਉਹਦੇ ਦੀ ਨੂੰ ਖੁੱਲ ਮਿਲੀ ਵੀ ਹੈ।
ਇਹ ਇਹ ਕਹਿੰਦੇ ਵੀ ਜੇ ਅਸੀਂ ਮੋਦੀ ਨਾਲ ਰਲੇ ਹੁੰਦੇ ਤਾਂ ਸਾਡਾ ਕੇਜਰੀਵਾਲ ਥੋੜੀ ਅੰਦਰ ਦੇਣਾ ਸੀ।
ਖਾਲਿਸਤਾਨ ਦੇ ਨਾਂ ਤੇ ਦੇਸ਼ ਨੂੰ ਵੰਡ ਰਿਹਾ, ਖਾਲਿਸਤਾਨ ਬਣਨਾ ਦੇਸ਼ ਦਾ ਫਾਇਦਾ ਨਹੀਂ ਹੋਣ ਲੱਗਾ।
ਅਕਾਲੀ ਲਾ ਪਾਉਂਦੇ ਰਿਹਾ ਪੰਥ ਨੂੰ ਖਤਰਾ, ਖਤਰਾ ਇਹਨਾਂ ਦੀਆਂ ਸੀਟਾਂ ਨੂੰ, ਕੁਰਸੀਆਂ ਨੂੰ ਖਤਰਾ।
ਕੀ ਕੀ ਮ- ਸਕੂਲਾਂ 'ਚ ਕੀ ਕਰਤਾ ਇਹਨਾਂ ਨੇ? ਉਹੀ ਮਾਸਟਰ ਆ, ਉਹੀ ਸਾਰਾ ਕੁਛ ਆ। ਉਹ ਉਹਨਾਂ ਨੂੰ ਦੋ ਕੰਧਾਂ ਨੂੰ ਕਲੀ ਕਰਕੇ ਕਹਿੰਦੇ ਅਸੀਂ ਮ- ਵਧੀਆ ਬਣਾਤੇ।
ਮੈਂ ਖੜਾ ਸੀ, ਮੈਨੂੰ ਜਿਤਾਓ, ਮੈਂ ਬਹੁਤ ਕੁਝ ਕਰੂੰ।
ਹੂੰ ਹੂੰ
ਮੈਂ ਕਿਹਾ ਅੱਗੇ ਧੌਲਾ ਜਿਤਾਇਆ ਸੀ, ਉਧਰ ਰਲ ਗਿਆ, ਮੈਂ ਤੈਨੂੰ ਜਿਤਾ ਦਿਆਂਗੇ, ਤੂੰ ਮੁੜ ਕੇ ਬੋਲਣਾ ਵੀ ਨਹੀਂ।
ਹੂੰ ਹੂੰ
ਉਹੀ ਗੱਲ ਹੋ ਗਈ। ਮੈਂ ਜਿਤਾ ਕੇ ਦੇਵਾਂਗੇ ਔਖੇ ਸੌਖੇ, ਉਹ ਜਿਤਾਤਾ ਤੇ ਮੁੜ ਕੇ ਇੱਥੇ ਆਇਆ ਵੀ ਨਹੀਂ।
ਕੌਣ ਦੇ ਗਿਆ, ਕੌਣ ਦੇ ਗਿਆ ਲੱਪੜ ਲੱਕੜ ਦਾ ਮੁੰਡਾ?
ਜਿਹੜੇ ਲੀਡਰ ਆਉਂਦਾ ਸਾਰੇ ਲੱਕੜ ਦਾ ਮੁੰਡਾ ਦੇ।
ਆ ਹੁਣ ਉੱਗੋ ਵਾਲਾ ਲੱਕੜ ਦਾ ਮੁੰਡਾ ਹੀ ਦੇ ਕੇ ਗਿਆ ਲੋਕਾਂ ਨੂੰ, ਮੁੜ ਕੇ ਇੱਥੇ ਆ ਕੇ ਨਹੀਂ ਦੇਖਿਆ ਕਿਸੇ ਨੇ।
ਅੱਛਾ, ਠੀਕ ਹੈ।
ਹੈ ਸਮਾਂ ਸਰਪੰਚ ਨੂੰ ਦਬ ਕੇ ਮਾਰਦਾ ਰਿਹਾ।
ਹੂੰ।
ਇਹੀ ਮਾਨ ਉਹੀ ਭਗਤ ਸਿੰਘ ਹੋਰਾਂ ਨੂੰ ਅੱਤਵਾਦੀ ਕਹੀ ਜਾਂਦਾ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ।
ਹਾਂ ਹਾਂ। ਹੂੰ ਹੂੰ।
ਜੇ ਉਹਨਾਂ ਨੇ ਇਹਨਾਂ ਨੂੰ ਆਜ਼ਾਦ ਕਰਾਇਆ ਤਾਂ ਹੀ ਇਹਨਾਂ ਨੂੰ ਆਹ ਉਹਦੀ ਉਹਦੇ ਮਿਲਿਆ ਨਹੀਂ, ਕੌਣ ਮਿਲਦਾ ਸੀ ਇੱਥੇ?
ਇਸ ਵੇਲੇ ਜਿਹੜਾ ਕਿਸਾਨੀ ਦਾ ਮਸਲਾ, ਇਹਦੇ ਕਰਕੇ ਵੀ ਆਪ ਵਾਲਿਆਂ ਨੇ ਉੱਥੇ ਮਰਵਾਤੇ ਬੰਦੇ।
ਤੇ ਜੇ ਤੁਸੀਂ ਮਾਨ ਗਰੁੱਪ ਦੇ ਬੰਦੇ ਹੋ ਤਾਂ ਅੱਜ ਮਾਨ ਦਲ ਦੇ ਹੱਕ 'ਚ ਕਿਉਂ ਨਹੀਂ ਖੜਦੇ?
ਹੱਕ ਤੇ ਕਿਉਂ ਨਹੀਂ ਖੜਦੇ ਜਦੋਂ ਇਹ ਵਾਅਦੇ ਤੇ ਰਹੇ ਹੀ ਨਹੀਂ? ਅੱਜ ਉਹ ਚੀਜ਼ ਹੁਣ ਤਾਂ ਜੇ ਇਹਨੂੰ ਕਹੇ ਵੀ ਕਛਹਿਰਾ ਹੋਵੇ, ਉਹ ਕਛਹਿਰਾ ਵੀ ਲਾ ਦੇਣਗੇ।
ਪੰਜ ਅਸੀਂ ਤਾਂ ਪੰਜ ਝੰਡੀਆਂ ਲਾ ਲਈਆਂ ਵੀ ਜਿਹੜੇ ਨਾਲ ਰਲਣਾ ਹੋਇਆ ਇੱਕ ਝੰਡੀ ਲਾ ਦਿਆ ਕਰਾਂਗੇ। ਸਾਡੀਆਂ ਦੋ ਕੁ ਝੰਡੀਆਂ ਰਹਿ ਗਈਆਂ ਸੀ, ਉਹਨਾਂ ਸਾਨੂੰ ਉਹਨਾਂ ਨੇ ਸਸਪੈਂਡ ਕਰਤਾ ਸੀ ਵੀ ਚੁੱਪ ਕਰਕੇ ਘਰੇ ਬਹਿ ਗਏ।
ਉਹਨਾਂ ਨਾਲ ਵਰਕਾ ਹੀ ਫੜ ਦਿਓ।
ਬਈ sangrur ਉਹਨਾਂ ਦੀ ਰਾਜਧਾਨੀ ਆਮ ਆਦਮੀ ਪਾਰਟੀ।
ਮੈਂ ਕਿਹਾ ਚਾਹੇ ਕੁਛ ਹੋਵੇ, ਆਮ ਆਦਮੀ ਇਹਨਾਂ ਦਾ ਬੁਰਾ ਹਾਲ ਅੱਗੇ ਵਾਲਾ ਹੀ ਹੋਊ।
ਹੂੰ
ਜਿਵੇਂ ਅੱਗੇ ਸਿਮਰਨਜੀਤ ਮਾਨ ਜਿੱਤਿਆ ਸੀ, ਹੁਣ ਸਿਮਰਨਜੀਤ ਮਾਨ ਤੋਂ ਸੁਖਪਾਲ ਖਹਿਰਾ ਜਿੱਤ ਸਕਦਾ।
ਹੂੰ।
ਚਾਰ ਤਰੀਕ ਨੂੰ ਜਦੋਂ ਵੋਟਾਂ ਦੀ ਗਿਣਤੀ ਹੋਈ, ਪਤਾ ਉਦੋਂ ਹੀ ਲੱਗਣਾ।
ਆ ਠੀਕ ਹੈ।
ਐਤਕੀ ਮੋਦੀ ਨੂੰ ਵੀ ਖਤਰਾ ਹੈ।
ਬੰਦਿਆਂ ਨੇ ਫਿਰ ਆਪੇ ਸਿਮਰਜੀਤ ਨੂੰ ਮਾਣ ਨੂੰ ਮਾੜਾ ਕਹੀ ਜਾਂਦੇ ਆ, ਉਹਨੇ ਲਈ ਤਾਂ ਹੈਗੀ ਆ ਨੁਮਾਇੰਦਗੀ, ਬੈਠਾ ਤਾਂ ਹੈਗਾ ਪਾਰਲੀਮੈਂਟ 'ਚ।
ਕੀ ਕੀ ਕਰਦਾ ਉੱਥੇ, ਕੀ ਕਰਦਾ ਉੱਥੇ ਉਹ?
ਇਹ ਸਪਸ਼ਟ ਕਰੋਗੇ ਗੱਲ?
ਸਪਸ਼ਟ ਤਾਂ ਇੱਥੇ sangrur ਹਲਕੇ ਦੇ ਵਿੱਚ ਮਾਨ ਦੀ ਤੇ ਸੁਖਪਾਲ ਖਹਿਰੇ ਦੀ ਫਸਵੀਂ ਟੱਕਰ।
ਖੈਰ। ਹੂੰ।
ਹੂੰ।
ਬਾਈ ਇਹ ਇੱਕ ਪਾਸੇ ਇਕਬਾਲ ਸਿੰਘ ਜਿਉਂਦਾ, ਅਕਾਲੀ ਦਲ ਨੇ ਉਤਾਰਿਆ।
ਹਾਂ, ਉਹ ਚੁੰਦਾ ਤੇ ਜਿਹੜਾ ਚੁੰਦਾ ਤੇ ਮੀਤ ਆ, ਉਹ ਆਪਸ ਵਿੱਚ ਫਾਈਟ 'ਚ ਨੇ।
ਹੂੰ। ਬਾਈ ਲੱਗਦਾ ਮੀਤ ਹੇਅਰ ਜਿੱਤ ਜੂ ਕਿਉਂਕਿ ਇਹ ਬਈ ਇਹ sangrur ਉਹਨਾਂ ਦੀ ਰਾਜਧਾਨੀ ਆਮ ਆਦਮੀ ਪਾਰਟੀ।
ਨਾ ਨਾ ਨਾ, ਵਰਕਾ ਹੀ ਫਾੜ ਦਿਓ। ਮੈਂ ਕਿਹਾ ਚਾਹੇ ਕੁਛ ਹੋਵੇ, ਆਮ ਆਦਮੀ ਇਹਨਾਂ ਦਾ ਬੁਰਾ ਹਾਲ ਅੱਗੇ ਵਾਲਾ ਹੀ ਹੋਊ।
ਹੂੰ
ਜਿਵੇਂ ਅੱਗੇ ਸਿਮਰਨਜੀਤ ਮਾਨ ਜਿੱਤਿਆ ਸੀ, ਹੁਣ ਸਿਮਰਨਜੀਤ ਮਾਨ ਤੋਂ ਸੁਖਪਾਲ ਖਹਿਰਾ ਜਿੱਤ ਸਕਦਾ ਜਾਂ ਸਿਮਰਨਜੀਤ ਮਾਨ।
ਹੂੰ। ਅੱਛਾ, ਠੀਕ ਹੈ।
ਹਾਂ, ਪਰ ਪੰਜਾਬ ਚੋਂ ਬੀਜੇਪੀ ਇੱਕ ਵੀ ਸੀਟ ਨਹੀਂ ਕਰ ਰਹੀ।
ਹੂੰ, ਬਾਈ ਭਾਜਪਾ ਵਾਲੇ ਤਾਂ ਕਹਿੰਦੇ ਅਬ ਕੀ ਬਾਰ ਚਾਰ ਸੌ ਪਾਰ।
ਮੈਂ ਕਿਹਾ ਚਾਰ ਸੌ ਪਾਰ ਕੀ, ਉਹਨਾਂ ਨੂੰ ਦੋ ਸੌ ਦੋ ਸੌ ਵੀਹ ਸੀਟਾਂ ਆਉਣਗੀਆਂ।
ਹੂੰ।
ਅੱਜ ਦੀ ਗੱਲ ਮੇਰੀ ਨੋਟ ਕਰ ਲਈ, ਲਿਖ ਲਈ ਕਿਤਾਬ ਬਸ ਓਨਲੀ।
ਦੋ ਸੌ ਵੀਹ ਸੀਟਾਂ, ਠੀਕ ਹੈ।
ਹੂੰ।
ਤੇ ਬਈ ਇਹ ਜਿਹੜੇ ਆਪਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਦੇ simranjeet singh maan ਪਿਛਲੀ ਵਾਰੀ ਬਾਨਵੇਂ ਐਮਐਲਏ ਜਿੱਤੇ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਗੜ੍ਹ ਚੋਂ ਜਿੱਤੇ, ਉਹਨਾਂ ਦੀ ਰਾਜਧਾਨੀ ਤੋਂ ਜਿੱਤੇ ਹੈ। ਲੱਗਦਾ ਇਸ ਵਾਰੀ ਵੀ ਬਾਜੀ ਮਾਰ ਜਾਣਗੇ ਕਿਉਂਕਿ ਇਸ ਵਾਰੀ ਸਟਰੋਂਗ ਲੀਡਰ ਸੁਖਪਾਲ ਸਿੰਘ ਖਹਿਰਾ ਹੈ ਖੜਾ।
ਹੋ ਸਕਦਾ ਵੀ ਚਾਂਸਸ ਹੈਗੇ ਆ, ਬਸ ਬਸ ਨੱਬੇ ਨੱਬੇ ਹੋਊ।
ਹੂੰ ਬਾਈ ਬਾਬਾ ਜੀ, ਪਿਛਲੀ ਵਾਰੀ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ ਸੀ,
ਉਹਦੇ ਕਰਕੇ ਵੀ ਇਫੈਕਟ ਪਿਆ।
ਹੂੰ ਦੀਪ ਸਿੱਧੂ ਕਰਕੇ।
ਹਾਂ, ਦੀਪ ਸਿੱਧੂ ਕਰਕੇ ਵੀ ਪਿਆ, ਤੇ ਇਸ ਵੇਲੇ ਜਿਹੜਾ ਕਿਸਾਨੀ ਦਾ ਮਸਲਾ ਇਹਦੇ ਕਰਕੇ ਵੀ ਆਪ ਵਾਲਿਆਂ ਨੇ ਉੱਥੇ ਮਰਵਾਤੇ ਬੰਦੇ।
ਹੂੰ
ਇਹਨਾਂ ਨੇ ਕੋਈ ਉੱਤਾ ਹੀ ਨਹੀਂ ਕਰਿਆ।
ਹੂੰ
ਨਹੀਂ ਕਿਸੇ ਦੀ ਤੁਹਾਡੇ ਘਰੇ ਆ ਕੇ ਕਿਵੇਂ ਕੋਈ ਕੁੱਟ ਜੂ ਕਿਸੇ ਨੂੰ।
ਹੂੰ ਬਹੁਤ ਮਾੜੀ ਗੱਲ ਹੋਈ।
ਇਹ ਆਪ ਵਾਲਿਆਂ ਦੀ ਨਜਾਇਜ਼ ਗਲਤੀ ਆ, ਉਹਦਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਊ।
ਇਹ ਮੈਂ ਯਾਦ ਕਰਾਂਦਾ ਬਾਬਾ ਜੀ, ਇਹ ਕਿਤੇ ਆਮ ਆਦਮੀ ਦੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਇਹ ਕਹਿੰਦੇ ਹੁੰਦੇ ਸੀ ਪੁਲਿਸ ਕਦੇ ਅਣਪਛਾਤੀ ਨਹੀਂ ਹੁੰਦੀ, ਇਹਨਾਂ ਨੇ ਸ਼ੁਭ ਕਰਨ ਦੇ ਕਾਤਲਾਂ ਨੂੰ ਵੀ ਅਣਪਛਾਤੇ ਹਨਾ ਜੀ।
ਅਣਪਛਾਤੇ ਕਰਿਆ, ਹੂੰ ਹੂੰ ਬਿਲਕੁਲ ਬਿਲਕੁਲ।
ਆਹ ਦੇਖ ਲਓ ਬਈ, ਆਹ ਹੁੰਦੀ ਆ ਲੀਡਰ ਵਾਲੀ ਗੱਲ, ਜਮਾਂ ਸਪਸ਼ਟ ਕਰਤਾ। ਇੱਧਰ ਵੀ ਗੱਲਬਾਤ ਕਰਦੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕਿਵੇਂ ਹੋ ਜੀ, ਠੀਕ ਹੋ?
ਹਾਂ ਬਿਲਕੁਲ ਠੀਕ ਠਾਕ।
ਤੁਹਾਨੂੰ ਕੀ ਲੱਗਦਾ ਇਸ ਵਾਰੀ ਕਿਹਨਾਂ ਦੀ ਸਰਕਾਰ ਆਊਗੀ?
ਸਰਕਾਰ ਤਾਂ ਦੇਖੋ ਜੀ, ਅਸੀਂ ਤਾਂ ਜਿਹੜੀ ਮੰਨਦੇ ਆ ਵੀ ਅਸੀਂ ਇੱਕ ਤਾਂ ਸੱਤ ਜ਼ਿਲ੍ਹੇ ਟੱਪ ਕੇ ਆਉਂਦੇ ਨੇ ਇੱਥੋਂ, ਇੱਕ ਨੂੰ ਅਸੀਂ ਹਾਕ ਮਾਰ ਲੈਂਦੇ, ਜਿਵੇਂ ਬਾਹਰਲੇ ਘਰ ਤੋਂ ਹਾਕ ਮਾਰ ਲੈਂਦੇ ਹੁੰਦੇ ਅਸੀਂ ਤਾਂ ਹੁਣ ਕਹਿੰਦੇ ਆ ਵੀ ਜਿਹੜਾ ਹਾਕ ਮਾਰ ਲੈਂਦੇ ਆ ਵੀ ਫਲਾਨਿਆ ਯਾਰ ਆਹ ਕੰਮ ਕਰੀ ਸਾਡਾ, ਸਾਨੂੰ ਤਾਂ ਉਹ ਨੇੜੇ ਲੱਗਦਾ।
ਹੂੰ
ਇੱਕ ਸੱਤ ਜ਼ਿਲ੍ਹੇ ਟੱਪ ਕੇ ਆਉਂਦਾ, ਉਹ ਮੁੜ ਕੇ ਸਾਨੂੰ ਮਿਲਦਾ ਹੀ ਨਹੀਂ ਹੈ।
ਹੂੰ
ਇਹ ਅਸੀਂ ਤਾਂ ਕਹਿੰਦੇ ਆ।
ਤੁਹਾਡੀ ਹਾਕ ਕੌਣ ਸੁਣਦਾ sangrur ਵਾਲਿਆਂ ਦੀ?
ਜਿਹੜਾ ਸਾਡਾ ਸਾਰਿਆਂ ਨੂੰ ਨੇੜੇ ਦੇਖ ਲਓ ਜਿਹੜਾ ਹੈਗਾ।
ਹੂੰ
ਸਾਡਾ
ਤੁਹਾਨੂੰ ਤਾਂ ਮੀਤ ਹੇਰ ਨੇੜੇ ਆ ਗਿਆ।
ਹਾਂ ਨੇੜੇ ਆ ਗਿਆ, ਉਹਨੂੰ ਕਹਿੰਦੇ ਮੀਤਿਆ, ਮੀਤੇ ਹੀ ਕਹਿੰਦੇ ਸੀ, ਮੀਤ ਹੇਰ ਨਹੀਂ ਕਹਿੰਦੇ ਸੀ, ਕਹਿੰਦੇ ਮੀਤਿਆ ਸਾਡਾ ਆਹ ਕੰਮ ਕਰਨ ਵਾਲਾ ਹੈ।
ਹੂੰ
ਉਹ ਹੁਣ ਸਾਨੂੰ ਲਾਈਟ ਦੇ ਰਿਹਾ ਹੈ ਵਧੀਆ। ਹੋਰ ਸਾਡੇ ਨਾਲਾਂ ਬਥੇਰੀਆਂ ਪਿੰਡਾਂ 'ਚ ਪਾਤੀਆਂ, ਜਿਹੜੇ ਸਾਨੂੰ ਜ਼ਿਮੀਂਦਾਰ ਦਸ ਦਸ ਬੰਦੇ ਪਾਣੀ ਲਾਉਂਦੇ ਹੁੰਦੇ ਸੀ, ਉਹ ਆਪਦੀ ਢੱਕਣ ਖੋਲ ਕੇ ਪਾ ਲੈਂਦੇ ਨੇ।
ਬਾਪੂ ਬਥੇਰੇ ਨੌਜਵਾਨਾਂ ਤੇ ਆਮ ਆਦਮੀ ਪਾਰਟੀ, ਮੈਂ ਨਹੀਂ ਕਹਿੰਦਾ ਵਿਰੋਧੀ ਕਹਿੰਦੇ ਆ, ਕਹਿੰਦੇ ਪਰਚੇ ਵੀ ਦਰਜ ਕਰਤੇ ਨਜਾਇਜ਼ ਇਹਨਾਂ ਨੇ।
ਦੇਖੋ ਜੀ ਇਹ ਸਾਨੂੰ
ਭਾਨੇ ਸਿੱਧੂ
ਭਾਨੇ ਸਿੱਧੂ ਤੇ
ਸਾਨੂੰ ਇਹ ਤਾਂ ਜਿਹੜੀ ਸਰਕਾਰ ਹੁੰਦੀ ਆ ਮਾੜਾ ਮੋਟਾ ਉੱਨੀ ਇੱਕੀ ਰਹਿੰਦੀ ਹੀ ਰਹਿੰਦੀ ਹੈ, ਉਹ ਬਲਕਿ ਮਿਲਾ ਕੇ ਠੀਕ ਲੱਗਦੀ ਹੈ ਸਾਨੂੰ।
ਹੂੰ ਠੀਕ ਹੈ। ਆ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਠੀਕ ਹੈ ਜੀ।
ਕੀ ਲੱਗਦਾ ਕਿਹਨਾਂ ਦੀ ਸਰਕਾਰ?
ਮੈਨੂੰ ਮੈਂ ਨਹੀਂ ਜੀ ਇਸ ਗੱਲ ਬਾਰੇ।
ਵੋਟ ਤਾਂ ਬਣੀ ਹੋਊਗੀ ਤੁਹਾਡੀ?
ਵੋਟ ਵੋਟ ਵੀ ਨਹੀਂ ਪਾਉਂਦੇ ਇੱਕ
ਕਿਸੇ ਨੂੰ ਵੀ ਨਹੀਂ ਪਾਉਣੀ?
ਨਾਰਾਜ਼ ਆ।
ਠੀਕ ਹੈ। ਇਹ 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 ਕਾਹਤੋਂ ਨਾਰਾਜ਼ ਹੈ ਜੀ?
ਹੋਊ ਕੋਈ ਮਨ ਚ, ਇਹ ਕਹਿੰਦੇ ਕਰਦਾ ਤਾਂ ਕੋਈ ਕੁਛ ਹੈ ਨਹੀਂ।
ਇੱਥੇ ਇੱਥੇ ਲੱਕੜ ਦਾ ਮੁੰਡਾ ਦੇ ਜਾਂਦੇ ਆ, ਮੁੜ ਕੇ ਪੁੱਛਦੇ ਨਹੀਂ, ਪੁੱਛਦੇ ਨਹੀਂ। ਇੱਥੇ ਧਰਮਸ਼ਾਲਾ 'ਚ ਦੇ ਜਾਂਦੇ ਲੱਕੜ ਦਾ ਮੁੰਡਾ।
ਬਾਬਾ ਕੌਣ ਦੇ ਗਿਆ, ਕੌਣ ਦੇ ਗਿਆ ਲੱਪੜ ਲੱਕੜ ਦਾ ਮੁੰਡਾ?
ਜਿਹੜੇ ਲੀਡਰ ਆਉਂਦਾ ਸਾਰੇ ਲੱਕੜ ਦਾ ਮੁੰਡਾ ਦੇ।
ਆ ਹੁਣ ਗੋਲਾ ਲੱਕੜ ਦਾ ਮੁੰਡਾ ਹੀ ਦੇ ਕੇ ਗਿਆ ਲੋਕਾਂ ਨੂੰ, ਮੁੜ ਕੇ ਇੱਥੇ ਆ ਕੇ ਨਹੀਂ ਦੇਖਿਆ ਕਿਸੇ ਨੇ।
ਠੀਕ ਹੈ।
ਹੈ ਸਮਾਂ ਸਰਪੰਚ ਨੂੰ ਦਬ ਕੇ ਮਾਰਦਾ ਰਿਹਾ, ਤੈਨੂੰ ਤੈਨੂੰ ਅੰਦਰ ਬਾੜ ਕੇ ਕੁੱਟੂ ਫਲਾਨਾ ਕਰੂੰ। ਇਹ ਇਹ ਕੋਈ ਅਖਲਾਕੀ ਗੱਲਾਂ ਹੁੰਦੀਆਂ ਨੇ?
ਮੁੰਡਾ ਨਾ ਮਿੱਟੀ ਦਾ ਮੁੰਡਾ।
ਇਹ ਕੋਈ ਗੱਲ? ਤੂੰ ਕਾਕਾ ਪੜਿਆ ਲਿਖਿਆ ਸਿਆਣਾ, ਵੀ ਐਮਐਲਏ ਦੇ ਮੂੰਹ ਚੋਂ ਇਹ ਲਫ਼ਜ਼ ਸ਼- ਸ਼- ਸ਼ਬਦ ਸੱਜਦੇ ਆ ਵੀ ਮੈਂ ਆ ਕੇ ਇਹਨਾਂ ਨੂੰ ਵੀ ਤੈਨੂੰ ਮੈਂ ਫੜ ਕੇ ਅੰਦਰ ਦੇ ਦੂੰਗਾ।
ਬਾਪੂ, ਜਿਵੇਂ ਇੱਧਰ ਬਾਬਾ ਜੀ ਕਹਿੰਦੇ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਆ,
ਇਹ ਵੋਟ ਨੂੰ ਨਹੀਂ ਕਹਿੰਦੇ।
ਮੈਂ ਤਾਂ ਪਾਰਟੀ ਨੂੰ ਕਹਿੰਦਾ, ਮੈਂ ਤਾਂ ਪਾਰਟੀ ਨੂੰ ਕਹਿੰਦਾ ਵੀ ਆਮ ਆਦਮੀ ਪਾਰਟੀ।
ਹਾਂ, ਇਹ ਤਾਂ ਅਸੀਂ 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 ਪਾਰਟੀ ਨੂੰ ਨਹੀਂ ਮਾੜਾ ਕਹਿੰਦੇ, ਅਸੀਂ ਇਹਨਾਂ ਇਹਨਾਂ ਦੇ ਕੰਮਾਂ ਨੂੰ ਮਾੜਾ ਕਹਿੰਦੇ ਆ।
ਬ- ਬਾਬਾ ਜੀ, ਜਿਹੜੇ ਇਹਨਾਂ ਦੇ ਐਮਐਲਏ ਆ, ਤੁ- ਤੁਸੀਂ ਵੀ ਬਿਆਨ ਸੁਣਿਆ ਹੋਣਾ, ਲਾਲਜੀਤ ਸਿੰਘ ਭੁੱਲਰ ਜਿਹੜੇ ਰਾਮਗੜੀਆਂ ਨੂੰ ਗੁੱਲੀ ਘਰ ਦੱਸਦੇ ਆ, ਸੁਨਿਆਰੇ ਦੱਸਦੇ ਆ।
ਹਾਂ। ਹਾਂ, ਉਹਨਾਂ ਬਾਰੇ ਉਹ ਤਾਂ ਮਾਫੀ ਮੰਗੀ ਦਰਬਾਰ ਸਾਹਿਬ ਚ ਅੱਜ ਉਹਨੇ। ਕਿਉਂ ਉਹਨੂੰ ਕਿਉਂ ਮੰਗਣੀ ਪਈ? ਕਿਉਂਕਿ ਉਹਦੀ ਗਲਤੀ ਸੀ। ਜੇ ਮੈਂ ਅੱਜ ਤੈਨੂੰ ਅਪਸ਼ਬਦ ਬੋਲੂੰ, ਮੈਨੂੰ ਦਸਾਂ ਬੰਦਿਆਂ 'ਚ ਮਾਫੀ ਮੰਗਣੀ ਪਊ।
ਹੂੰ
ਇਹ ਇਹ ਕੋਈ ਮੰਤਰੀ ਦਾ ਕੰਮ ਇਹ ਜਿਹਾ ਗਲਤ ਗੱਲਾਂ ਕਿਸੇ ਤੇ ਨੇਸ਼ਨਲ ਅਟੈਕ ਕਰਨਾ ਮਾੜਾ ਹੁੰਦਾ।
ਹੂੰ ਅ, ਇਹ
ਕਿਸੇ ਤੇ ਨੇਸ਼ਨ ਮਤਲਬ ਕੌਮੀ ਪੱਧਰ ਤੇ ਉਹਦੇ ਅਟੈਕ ਕਰਨਾ। ਜੇ ਕੋਈ ਹੁਣ ਮਜਬੀ ਸਿੱਖਾਂ ਨੂੰ ਗਲਤ ਲਫ਼ਜ਼ 'ਚ ਬੋਲੋ ਜਾਂ ਕੋਈ ਰਾਮਗੜੀਆ ਮਿਸਤਰੀ ਆ, ਉਹਨੂੰ ਕਹਿੰਦੇ ਆ ਗੁੱਲੀ ਕਰ, ਕੀ ਵਾਲੇ ਕੀ ਗੱਲ ਵੀ ਇਹ ਕਿੰਨੀ ਕਿੰਨੀ ਕੁ ਲਿਆਕਤ ਹੈ ਫਿਰ ਇਹਨਾਂ ਲੀਡਰਾਂ ਨੂੰ।
ਹੂੰ ਲੋਕ ਵਿਰੋਧ ਵੀ ਬਹੁਤ ਕਰੀ ਜਾਂਦੇ ਆ।
ਲੋਕਾਂ ਨੇ ਦਾ ਉਹਨੂੰ ਜਿੱਤ ਨਹੀਂ ਰਿਹਾ, ਉਹ ਬੁਰੀ ਤਰ੍ਹਾਂ ਹਾਰੂਗਾ।
ਠੀਕ ਹੈ। ਅ, ਖੈ- ਖਹਿਰਾ ਸਾਹਿਬ ਮਾਰਨਗੇ ਫਿਰ sangrur ਤੋਂ ਬਾਜੀ ਮੁੱਕਦੀ ਗੱਲ?
ਇਹਨਾਂ ਦੀ ਆਪਸ ਵਿੱਚ ਟੱਕਰ ਆ, ਪੂਰਾ ਫਸਮਾ ਮੈਚ ਆ।
ਪੂਰਾ ਫਸਮਾ ਮੈਚ ਆ।
ਮੈਂ ਤੁਹਾਨੂੰ ਦੱਸਤੀ, ਮੈਂ ਮੈਂ ਸਿਮਰਨਜੀਤ ਮਾਨ ਦੀ ਵੀ ਕੰਪੇਨ ਦੇਖਿਆ, ਖੈਰੇ ਦੀ ਵੀ।
ਹੂੰ
ਜਾਣੀ ਮਹਾਜਨ ਵੀ ਸਿਮਰਨਜੀਤ ਮਾਨ ਨੂੰ ਚਾਹੁੰਦੇ ਆ, ਇਦੋਂ ਪਰੇ ਹੋਰ ਕੀ ਹੋ ਜੂ?
ਇਹ ਤਾਂ ਹੈਗਾ, ਠੀਕ।
ਕਿ ਗੱਲ ਮੇਰੀ ਗਲਤ ਹੋਵੇ ਤਾਂ ਮੈਨੂੰ ਨੀਵੇਂ ਸਮਝਾ ਦਿਓ। ਹਾਂ, ਮਾਰਜਨ ਇਹਨਾਂ ਥੋੜਾ ਬਹੁਤ ਨਾ ਹੋਊਗਾ ਅੱਗੇ ਨੂੰ, ਪਰ ਐ ਨਹੀਂ ਵੀ ਕੋਈ ਇੱਕ ਛੇ ਦਿਨ ਜਿੱਤ ਜੂ।
ਬਾਬਾ-
ਖੈਰੇ ਦੀ ਵੀ ਹੋਲਡ ਹੈਗਾ, ਇਹਦੀ ਜੀ ਕੋਈ ਗੱਲ ਨਹੀਂ।
ਬਾਬਾ ਜੀ, ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦਾ ਕਾਰਜਕਾਲ ਤੁਹਾਨੂੰ ਕਿਵੇਂ ਲੱਗਿਆ ਇਹ ਇਹ ਇਹਨਾਂ ਦੇ ਐਮਐਲਏ ਦਾ?
ਇਹਨਾਂ ਦਾ ਐਮਐਲਏ, ਸਾਡੇ ਐਮਐਲਏ ਤਾਂ ਇੱਥੇ ਆ ਕੇ ਪੁੱਛਿਆ ਹੀ ਨਹੀਂ ਕਿਸੇ ਨੇ, ਪਿੰਡ 'ਚ ਹੀ ਨਹੀਂ ਆਇਆ ਸਾਡੇ ਕਿਤੇ।
ਹੂੰ
ਬਸ ਕੋਈ ਉਹਨੇ ਕੋਈ ਗਤੀਵਿਧੀ ਨਹੀਂ, ਕੁਛ ਨਹੀਂ, ਕੱਲਾ ਬਸ ਲੋਕਾਂ ਨੂੰ ਲੜਾਉਣ ਤੇ ਜ਼ੋਰ ਆ ਉਹਦਾ। ਆਪ ਜਾਇਦਾਦ ਬਣਾ ਕੇ ਚੌਵੀ ਪੱਚੀ ਕਿੱਲੇ।
ਉਹ ਤਾਂ ਕਹਿੰਦੇ ਅਸੀਂ ਪਿੰਡਾਂ ਦਾ ਵਿਕਾਸ ਕਰ ਰਹੇ ਹਾਂ।
ਕੀ ਕਰਿਆ ਉਹਨਾਂ ਨੇ? ਕੀ ਕਰਿਆ? ਦਿਖਾਓ ਕਿੱਥੇ ਕਰਿਆ, ਕੀ ਕਰਿਆ?
ਉਹਦਾ ਮ- ਮਾਨ ਸਰਕਾਰ ਕਹਿੰਦੇ ਕਹਿੰਦੇ ਅਸੀਂ ਮਹੱਲਾ ਕਲੀਨਿਕ ਖੋਲ ਤੇ ਅਸੀਂ ਸਕੂਲ ਵਧੀਆ ਬਣਾਤੇ ਕਹਿੰਦੇ।
ਕੀ ਕੀ ਮ- ਸਕੂਲਾਂ 'ਚ ਕੀ ਕਰਤਾ ਇਹਨਾਂ ਨੇ? ਉਹੀ ਮਾਸਟਰ ਆ, ਉਹੀ ਸਾਰਾ ਕੁਛ ਆ। ਉਹ ਉਹਨਾਂ ਨੂੰ ਦੋ ਕੰਧਾਂ ਨੂੰ ਕਲੀ ਕਰਕੇ ਕਹਿੰਦੇ ਅਸੀਂ ਮ- ਵਧੀਆ ਬਣਾਤੇ।
ਹੂੰ ਠੀਕ ਹੈ।
ਠੀਕ ਹੈ ਨਾ?
ਹੂੰ ਇਹ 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 ਕਹਿੰਦੇ ਪੰਜਾਬ ਦੇ ਲੋਕਾਂ ਨੂੰ ਅਸੀਂ
ਉਹ ਉਹ ਭਾਵੇਂ ਨਾਤੀ ਨਾ ਹੋਵੇ, ਸੁਰਖੀ ਲਾ ਕੇ ਬੱਸ 'ਚ ਬਹਿ ਜੇ ਅਗਲਾ, ਕੋਈ ਬੜੀ ਨਾਤੀ ਧੋਤੀ ਆ, ਉਹ ਕੰਮ ਇਹਨਾਂ ਦਾ।
ਆ ਬਾਪੂ, ਮੈਨੂੰ ਬੱਸ
ਇਹਦਾ ਕੱਲਾ ਸੁਰਖੀਆਂ ਲਾਉਂਦੇ ਆ।
ਬੱਸਾਂ ਤੋਂ ਯਾਦ ਆਇਆ, ਭ- ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿਰਾਇਆ ਮਾਫ ਕਰਤਾ, ਹੁਣ ਬੁੜੀਆਂ
ਹਾਂ ਹੈ।
ਇਹ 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 ਕਹਿੰਦੇ ਵੀ ਹੁਣ ਬੁੜੀਆਂ ਕਿਰਾਏ ਤੇ ਮੁਫਤ ਜਾਂਦੀਆਂ, ਕਹਿੰਦੇ ਅਸੀਂ ਕਿਰਾਇਆ ਮਾਫ ਕਰਤਾ।
ਇਹਨਾਂ ਨੇ ਕਦੋਂ ਕਰਿਆ? ਕੈਪਟਨ ਨੇ ਕਰਿਆ ਉਹ ਤਾਂ, ਕੈਪਟਨ ਨੇ ਕਰਿਆ।
ਇਹ ਕਹਿੰਦੇ ਸੀ ਬੰਦ ਵੀ ਨਹੀਂ ਕਰਿਆ।
ਹੁਣ ਹੁਣ ਇਹਨਾਂ 'ਚ ਇੱਕ ਮਿੰਟ, ਅੱਜ ਦੀ ਅੱਜ ਦੀ ਖਬਰ ਸੁਣ ਲਓ।
ਹੂੰ
ਪੰਜਾਬ ਰੋਡਵੇਜ ਨੂੰ ਚੰਡੀਗੜ੍ਹ 'ਚ ਵੜਨੋਂ ਹਟਾਤਾ।
ਹੂੰ
ਕੀ ਉੱਥੇ ਨਲਾਇਕੀ ਨਹੀਂ ਮੁੱਖ ਮੰਤਰੀ ਦੀ?
ਹੈਗੀ ਹੈ।
ਬੋਲ ਨਹੀਂ ਸਕਦਾ ਉਹ?
ਹੂੰ
ਬੋਲ ਨਹੀਂ ਸਕਦਾ? ਲੋਕ ਉਹਨਾਂ ਨੂੰ ਪ੍ਰੋਟੈਸਟ ਨਹੀਂ ਕਰ ਸਕਦਾ ਵੀ ਕਿਉਂ ਮੇਰੀਆਂ ਬੱਸਾਂ ਬੰਦ ਕਰਦੇ ਹੋ?
ਹੂੰ ਜੀ।
ਫਿਰ ਇਹ ਦਿੱਲੀ ਕਹਿੰਦਾ ਜੀ ਬਾਦਲ ਦੀਆਂ ਬੱਸਾਂ ਜਾਂਦੀਆਂ, ਉਹ ਹਟਾ ਲਈਆਂ ਇਹਨੇ।
ਹੂੰ।
ਇਹ ਭਗਵੰਤ ਮਾਨ ਆ ਜਿਹੜਾ, ਇਹ ਮੋਦੀ ਨਾਲ ਰਲਿਆ ਪਿਆ।
ਹੂੰ
ਇਹ ਤਾਂ ਕਹਿੰਦਾ ਅੰਦਰ ਹੋਵੇ ਕਿ ਵੀ ਕੇਜਰੀਵਾਲ ਉਹਦੇ ਦੀ ਨੂੰ ਖੁੱਲ ਮਿਲੀ ਵੀ ਹੈ।
ਇਹ ਇਹ ਕਹਿੰਦੇ ਵੀ ਜੇ ਅਸੀਂ ਮੋਦੀ ਨਾਲ ਰਲੇ ਹੁੰਦੇ ਤਾਂ ਸਾਡਾ ਕੇਜਰੀਵਾਲ ਥੋੜੀ ਅੰਦਰ ਦੇਣਾ ਸੀ।
ਉਹ ਉਹ ਤਾਂ ਤੈਨੂੰ ਪਤਾ ਹੀ ਨਹੀਂ ਗੱਲਾਂ ਦਾ ਯਾਰ ਕਾਕਾ, ਉਹਦਾ ਢੰਗ ਨਾਲ ਅੰਦਰ ਦਿੱਤਾ।
ਠੀਕ ਹੈ।
ਹਾਂ, ਵੀ ਵੀ ਸਾ- ਵੀ- ਵੀ ਸਾਡੀ ਜਿਹੜੀ ਸਾ- ਵੀ ਜਦੋਂ ਕੇਜਰੀਵਾਲ ਬਾਹਰ ਰਿਹਾ, ਵੀ ਜੇ- ਵੀ ਜਿਹੜੀ ਸਾਡੀ ਜਿਹੜੀ ਸਾਡੀ ਆ, ਉਹ ਹੁਣ ਤਾਂ ਬੀਜੇਪੀ ਜਾ ਵੜਿਆ ਉੱਥੇ, ਦੇਖਾਂਗੇ ਕੀ ਬੰਨੂ ਖੋਦੂ। ਮੇਰੀ ਗੱਲ ਜਿਹੜੀ ਸਾਡੀ ਕਹਿੰਦੇ ਵੀ ਜਿਹੜੀ ਸਾਡੀ ਇਹ ਮ, ਤਾਂ ਅ, ਇੰਡੀਆ ਗੱਠਜੋੜ ਦੀ ਕੰਪੇਨ ਆ, ਉਹਨੂੰ ਹਾਵੀ ਨਾ ਕਰਦੇ, ਇਸ ਕਰਕੇ ਅੰਦਰ ਦਿੱਤਾ ਉਹਨੂੰ।
ਠੀਕ ਹੈ। ਇੱਧਰ ਬਾਪੂ ਕੀ ਕਹਿੰਦੇ ਸੀ ਬਾਪੂ ਜੀ?
ਮੈਂ ਕਿਹਾ ਗੁਟਕਾ ਚੱਕੀ ਫਿਰਦਾ ਸੀਗਾ ਉਹ ਤਾਂ ਆਪਣਾ ਹਾਂ, ਕਹਿੰਦਾ ਅਸੀਂ ਆਏ ਆ, ਉਹ ਕੱਲਾ ਗੁਟਕਾ ਤਾਂ ਰਹਿ ਗਿਆ, ਨਾਲ ਹੀ ਆਪ ਗਿਆ, ਨਾਲ ਹੀ ਗੁਟਕਾ ਗਿਆ ਉਹਦਾ।
ਕੈਪਟਨ। ਕਿਵੇਂ ਬਾਈ?
ਮੋਦੀ ਨੂੰ ਫੜਾਦਾ ਗੁਟਕਾ ਲਿਜਾ ਕੇ ਉਹਨੇ ਝਾਖੜ ਵੀ ਜਾ ਵੜਿਆ।
ਵੀ ਨਾਲ ਹੀ ਵਗ ਗਿਆ ਸਾਰੇ।
ਬਾਪੂ, ਕੀ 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 ਲੱਗਦਾ ਇਸ ਵਾਰੀ ਕਾਂਗਰਸ ਕਾਂਗਰਸ ਜਿੱਤੂ ਇੱਥੋਂ ਜਾਂ simranjeet singh maan, ਕੌਣ ਬਾਜੀ ਮਾਰੂਗਾ ਇੱਥੋਂ?
ਇਹ ਸਾਰੇ ਨਾਲ ਵੀ ਸਰਕਾਰ ਬਣੂ, ਕੋਈ ਨਹੀਂ ਬਣਦੀ।
ਕਿਵੇਂ ਬਾਈ? ਜਿਹੜਾ ਆ ਬਾਬੇ ਨੂੰ ਪੁੱਛ ਲਾ, ਬੁੜੀਆਂ ਨੂੰ ਹਜ਼ਾਰ ਹਜ਼ਾਰ ਦਿੱਤਾ ਸੀ, ਬੁੜੀਆਂ ਬਟੂਆ, ਉਹ ਬੁੜੀਆਂ ਹਾਂ, ਬੁੜੀਆਂ ਰੋਜ਼ ਬਟੂਆ ਸਮਾਉਂਦੀਆਂ, ਕੋਈ ਕਹਿੰਦੀ ਮੈਂ ਹਜ਼ਾਰ ਪਾਉਂਗੀ।
ਨਿੱਤ ਦੀ ਨਿੱਤ। ਕਰਜ਼ਾ ਮਾਫ ਜਿਹੜਾ ਹੋਇਆ ਵਾ ਉਹ ਪੁੱਛ ਲੋ।
ਕਰਜ਼ਾ ਮਾਫ ਹੋ ਗਿਆ ਜੀ?
ਸਾ- ਨਾ ਕੋਈ ਕਰਜ਼ਾ ਮਾਫ ਕਰਿਆ ਸਾਹਿਬ। ਇਹ ਇਹ ਕਹਿੰਦਾ ਸੀ ਇਹ ਕਹਿੰਦਾ ਸੀ ਮੈਂ ਐ- ਐ- ਇਹਨਾਂ ਦੀ ਉਹ ਮੰਤਰੀ ਬੋਲਦੀ ਸੀ, ਕਹਿੰਦਾ ਮੈਂ ਚੁਟਕੀ ਨਾਲ ਐਮਐਸਪੀ ਦੇ ਦੇਤੀ।
ਹੂੰ ਉਹ ਤਾਂ ਕਹਿੰਦੇ ਪੰਜਾਂ ਮਿੰਟਾਂ 'ਚ।
ਪੰਜਾਂ ਮਿੰਟਾਂ ਜਾਂ ਚੁਟਕੀ ਮਾਰਦੀ ਸੀ, ਹੁਣ ਉਹਦੀ ਚੁਟਕੀ ਕਿੱਧਰ ਗਈ?
ਬਾਪੂ, ਤੁਹਾਨੂੰ ਆਉਂਦਾ ਘਰੇ ਹਜ਼ਾਰ ਰੁਪਿਆ ਆਉਂਦਾ?
ਉਹ ਜੱਕਾ ਨਹੀਂ ਆਉਂਦਾ ਇੱਥੇ, ਕੀ ਆਉਂਦਾ? ਕੁਝ ਨਹੀਂ।
ਤੇ ਆਏ ਨਾ ਹੋਵੇ ਬੇਬੇ ਜਾਣ ਕੇ ਨਾ ਦੱਸਦੀ ਹੋਵੇ ਆਉਂਦੇ ਹੁਣ।
ਨਹੀਂ ਨਹੀਂ।
ਬੇਬੇ ਦੱਸੂ ਹਜ਼ਾਰ ਆ ਗਿਆ ਮੈਨੂੰ।
ਅੱਛਾ।
ਆਪਾਂ ਨੂੰ ਹਜ਼ਾਰ ਮੈਨੂੰ ਆ ਗਿਆ, ਹਜ਼ਾਰ ਤੈਨੂੰ ਆ ਗਿਆ, ਪੰਦਰਾਂ ਸੌ। ਬੇਬੇ ਦਾ ਮੈਂ ਰੁਸ਼ਾਲਾ ਵੀ ਅੱਜ ਉਹ ਬੇਬੇ ਦਾ ਬਿਮਾਰਾਂ ਨੂੰ ਉੱਠਦੀ ਆ, ਬੇਬੇ ਦਾ ਹਜ਼ਾਰ ਕਿੱਥੇ ਆ? ਇਹ ਕਹਿੰਦਾ ਪਾਉਣ ਵਾਲੇ ਆ।
ਇੱਧਰ ਆ ਜਾਓ ਬਾਬੇ ਕੋਲੇ।
ਮੈਂ ਮੈਥੋਂ ਬੋਲਿਆ ਨਹੀਂ ਜਾਣਾ। ਛੇ ਦਿਨ ਇੱਥੇ ਹਜ਼ਾਰ ਹਜ਼ਾਰ ਪਰਚੀਆਂ ਕੱਟੀਆਂ ਇਹਨਾਂ ਨੇ ਕਿਤਾਬਾਂ 'ਚ ਗਏ ਸਾਰੀਆਂ ਬੁੜੀਆਂ ਨੂੰ।
ਹੂੰ ਹੂੰ
ਤੂੰ ਕੁੜੀ ਕੋਲੇ ਜਾਵੇਂਗਾ, ਲੋੜ ਹੀ ਨਹੀਂ। ਸੌ ਪਾਇਆ ਜੇਬ 'ਚ, ਹਜ਼ਾਰ ਰੁਪਇਆ ਚੜੇ ਮਹੀਨੇ ਆ ਜਾ ਕਰੂ।
ਆਉਂਦੇ ਆ ਹੁਣ ਹਜ਼ਾਰ ਰੁਪਿਆ?
ਨਾ ਜੀ, ਪੈਸਾ ਵੀ ਨਹੀਂ ਆਇਆ, ਮੂੰਹ ਵੀ ਨਹੀਂ ਦਿਖਾਇਆ ਉਹਨੇ।
ਠੀਕ ਆ।
ਕਿਹੜਾ ਕਹਿੰਦਾ ਸੀ ਇੱਥੇ।
ਉਹ ਉਹ ਤਾਂ ਕਹਿੰਦੇ ਲੋਕ ਸੁਖੀ ਬਹੁਤ ਆ, ਕੀ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਕੱਢ ਰਹੀਆਂ।
ਮੈਂ ਕਹਿੰਦਾ ਇੱਕ ਵੀ ਨਹੀਂ ਨਿਕਲਦੀ।
ਹੈ ਬਾਈ?
ਤੇਰਾਂ ਵੀ ਨਹੀਂ ਪੈਣੀਆਂ, ਤੇਰਾਂ ਸੀਟਾਂ ਭਾਲਦੇ ਆ ਉਹ।
ਠੀਕ ਹੈ।
ਤੇਰਾਂ ਵੋਟਾਂ ਦਾ ਮਸਲਾ ਕਰਨ ਪਿੰਡ ਚੋਂ।
ਬਾਪੂ, ਬਾਹਲੇ ਅੱਕੇ ਫਿਰਦੇ ਹੋ ਆਮ ਆਦਮੀ ਪਾਰਟੀ ਦੇ।
ਨਹੀਂ, ਆਮ ਨਹੀਂ, ਜਾਂ ਉਹ ਗੱਲ ਜੇ ਪੂਰੀ ਸਹੀ ਕਰੋ ਵੀ ਮੈਂ ਦਿਉ। ਇੱਥੇ ਮੈਂ ਖੜਾ ਸੀ, ਮੈਨੂੰ ਜਿਤਾਓ, ਮੈਂ ਬਹੁਤ ਕੁਝ ਕਰੂੰ। ਮੈਂ ਕਿਹਾ ਅੱਗੇ ਧੌਲਾ ਜਿਤਾਇਆ ਸੀ, ਉਧਰ ਰਲ ਗਿਆ, ਮੈਂ ਤੈਨੂੰ ਜਿਤਾ ਦਿਆਂਗੇ, ਤੂੰ ਮੁੜ ਕੇ ਬੋਲਣਾ ਵੀ ਨਹੀਂ। ਉਹੀ ਗੱਲ ਹੋ ਗਈ। ਮੈਂ ਜਿਤਾ ਤਾਂ ਦੇਵਾਂਗੇ ਔਖੇ ਸੌਖੇ, ਉਹ ਜਿਤਾਤਾ ਤੇ ਮੁੜ ਕੇ ਇੱਥੇ ਆਇਆ ਵੀ ਨਹੀਂ, ਪੁੱਛਿਆ ਵੀ ਨਹੀਂ। ਇੱਥੇ ਲਿਖੀ ਜਾਣ ਹਜ਼ਾਰ ਰੁਪਿਆ ਜਿੱਦੇ ਜਿੱਤ ਗਿਆ, ਸਾਲ ਪਿੱਛੋਂ ਖਾਤੇ 'ਚ ਆਇਆ ਕਰੂ।
ਉਹ ਸਾਲ ਕਿਹੜਾ ਨਹੀਂ, ਸਾਲ ਪਿੱਛੋਂ ਵੀ ਅਸੀਂ ਉਧਰ ਨੂੰ ਸੈੱਟ ਹੋ ਜਾਂਗੇ ਵੀ ਜਿਹੜੀ ਮਾੜਾ ਮੋਟਾ ਕੋਈ ਕਰਨ ਵਾਲਾ ਸੀ। ਹਜ਼ਾਰ ਕਿਹੜਾ ਬੁੜੀਆਂ ਹੁਣ ਪਿੱਟਦੀਆਂ, ਤੇਰਾ ਹਜ਼ਾਰ ਕਿੱਥੇ ਆ? ਉਹ ਕਹਿੰਦੇ ਇੱਥੇ ਆਈ ਤੇਰੇ ਥਾਪੇ ਲਾਵਾਂਗੇ, ਹਜ਼ਾਰ ਤੈਨੂੰ ਫੇਰ ਦੇਵਾਂਗੇ।
ਅੱਛਾ।
ਹਾਂ, ਤੂੰ ਦੇਖੀ ਕੀ ਕੁਛ ਬਣਦਾ।
ਬਾਪੂ ਤੁਸੀਂ ਘਰੇ ਪੁੱਛ ਲਓ ਜੇ, ਕਿਉਂਕਿ ਮਾਨ ਸਾਹਿਬ ਤਾਂ ਕਹਿੰਦੇ ਅਸੀਂ ਭੇਜੀ ਜਾਂਦੇ ਆ, ਕਿਤੇ ਬੇਬੇ ਚੋਰੀ ਨਾ ਦੱਸਦੀ ਹੋਵੇ।
ਤੈਨੂੰ ਤਾਂ ਜੇ ਵੀਹ ਰੁਪਏ ਆ ਜਾਣ ਛਾਲਾਂ ਮਾਰੂ, ਅੱਜ ਮੈਨੂੰ ਸਰਕਾਰ ਨੇ ਵੀਹ ਰੁਪਏ ਦੇਤੇ।
ਠੀਕ ਆ।
ਹਜ਼ਾਰ ਤਾਂ ਬੜੀ ਵੱਡੀ ਗੱਲ ਆ, ਦਸ ਹਜ਼ਾਰ ਦਸ ਹਜ਼ਾਰ ਵਰਗੀ ਆ।
ਹੂੰ ਕੀ ਕੀ ਲੱਗਦਾ ਫਿਰ ਤੁਹਾਡੇ ਵਰਗੇ ਲੋਕਾਂ ਦੀ ਗੱਲ ਕੌਣ ਕਰੂਗਾ ਜੇ ਲੋਕ ਚੁੱਪ ਨੇ?
ਸਾਡੀ ਕੋਈ ਗੱਲ ਨਹੀਂ ਕਰਦਾ, ਸਾਰੇ ਇੱਕੋ ਜਿਹੇ ਆ। ਸਾਰੇ ਖੇਤ ਨੂੰ ਬਾੜ ਜਦੋਂ ਖਾਣ ਲੱਗ ਜੇ ਕੁਛ ਨਹੀਂ ਬਣਦਾ। ਇਹ ਜਦੋਂ ਜਿੱਤ ਜਾਂਦੇ ਆਪ ਹੀ ਖਾ ਲੈਂਦੇ ਆ ਤੇ ਬਣਦਾ ਕੁਛ ਨਹੀਂ।
ਇਹ ਕਹਿੰਦੇ ਅਸੀਂ ਪੰਜਾਬ 'ਚ ਚਿੱਟਾ ਬੰਦ ਕਰ ਦਿਆਂਗੇ, ਕਰਤਾ?
ਚਿੱਟਾ ਦਾ ਚਿੱਟਾ ਦਾ ਚਿੱਟਾ ਤਾਂ ਜੇਬ 'ਚ ਪੈਸੇ ਨਹੀਂ ਛੱਡਦੇ ਸੜਕ ਤੇ, ਉਹ ਹੋ ਕੇ ਲੈ ਜਾਂਦੇ ਆ।
ਉਹ ਕੌਣ ਲੈ ਜਾਂਦਾ?
ਉਹ ਇਹੀ ਆ ਜਿਹੜੇ ਚਿੱਟੇ ਵਾਲੇ, ਹੋਰ ਕੌਣ?
ਕੌਣ?
ਆ ਜਿਹੜੇ ਚਿੱਟਾ ਖਾਂਦੇ ਆ।
ਅੱਛਾ, ਉਹ ਲੈ ਜਾਂਦੇ ਆ।
ਹਾਂ, ਉਹ ਤਾਂ ਖੇਤ ਜਾਣਾ ਵੀ ਮੁਸ਼ਕਲ ਹੋਇਆ ਪਿਆ ਅੱਠ ਵਜੇ ਤੋਂ ਬਾਅਦ ਵੀ ਕਿਹੜਾ ਇੱਥੇ ਰੱਖ ਰਹੇ ਹੁਣ।
ਠੀਕ ਆ।
ਅੱਗੇ ਇਹ ਹਾਲਤ ਤਾਂ ਇਹ ਨਹੀਂ ਸੀ।
ਇਹ ਇਹ ਬਿਆਲੀ ਹਜ਼ਾਰ ਦੀਆਂ, ਇਹ ਕਹਿੰਦੇ ਬਿਆਲੀ ਹਜ਼ਾਰ ਨੌਕਰੀਆਂ ਵੀ ਵੰਡਤੀਆਂ ਸੀ, ਪੋਸਟਰ ਵੱਡੇ ਵੱਡੇ ਲੱਗੇ ਪਏ ਆ।
ਹਾਂ, ਉਹ ਜ਼ਰੂਰ ਕਹਿ ਦਿੰਦੇ ਆ ਵੀ ਹਾਂ ਸਾਨੂੰ ਨੌਕਰੀ ਮਿਲੀ ਆ, ਉਹ ਨਹੀਂ ਆਪਾਂ ਨੂੰ ਪਤਾ। ਉਹ ਜ਼ਰੂਰ ਕਹਿੰਦੇ ਵੀ ਸਾਨੂੰ ਨੌਕਰੀ ਮਿਲ ਗਈ।
ਤੁਹਾਡੇ ਕੋਈ ਜਵਾਕਾਂ ਨੂੰ ਮਿਲ ਗਈ?
ਸਾਡੇ ਜਵਾਕਾਂ ਨੂੰ ਤਾਂ ਕੁਝ ਵੀ ਨਹੀਂ ਮਿਲਣਾ।
ਤੇ ਫੇਰ ਫੇਰ ਲੱਗਦਾ ਨੌਕਰੀਆਂ ਮਿਲ ਗਈਆਂ ਹੋਣਗੀਆਂ?
ਕੀ ਪਤਾ ਹੁਣ ਸਾਨੂੰ ਕੀ ਪਤਾ, ਉਹਨਾਂ ਦੇ ਫਾਰਮੂਲੇ ਬਣਾਏ ਹੋਏ ਆ ਵੀ ਕੀ ਕਰਿਆ ਵਾ, ਆਪ ਹੀ ਆਪ ਹੀ ਦੱਸ ਦਿੰਦੇ ਆ ਵੀ ਆਹ ਤੁਸੀਂ ਕਹਿ ਦਿਓ। ਜਿਵੇਂ ਦਿਹਾੜੀ ਤੇ ਲੈ ਜਾਂਦੇ ਸੀ ਰੈਲੀ ਤੇ, ਸਾਡਾ ਇੰਨਾ ਇਕੱਠ ਆ, ਉਹਨਾਂ ਨੂੰ ਦੋ ਦੋ ਸੌ ਰੁਪਇਆ ਪੰਜ ਪੰਜ ਸੌ ਰੁਪਇਆ ਲੈ ਕੇ ਜਾਂਦੇ ਬੱਸਾਂ ਭਰ ਕੇ।
ਤੁਸੀਂ ਗਏ ਹੋ ਕਦੇ ਰੈਲੀ ਤੇ?
ਅਸੀਂ ਗਏ ਆ, ਜਮਾਂ ਮੁਫਤ ਗਏ ਆ, ਮਾੜੀ ਮੋਟੀ ਗਏ ਆ, ਉਹ ਵੀ ਜਿਹੜਾ ਕੋਈ ਖਾਸ ਬੰਦਾ ਸੀ ਉਹਦੇ ਨਾਲ, ਉਹ ਅਸੀਂ ਨਹੀਂ ਜਾਂਦੇ।
ਕਿ ਕਿੰਨਾ ਦੇ ਸਮਰਥਕ ਗਏ ਸੀ? ਆਮ ਆਦਮੀ ਪਾਰਟੀ ਦੇ?
ਗਏ ਤਾਂ ਸਾਡੀ ਵੀ ਪਾਰਟੀ ਸੀ, ਆਮ ਪਾਰਟੀ, ਉਹ ਦੂਜੀ ਲੋਕ ਭਲਾਈ ਪਾਰਟੀ।
ਹਾਂ, ਹਾਂ।
ਪੰਜ ਅਸੀਂ ਤਾਂ ਪੰਜ ਝੰਡੀਆਂ ਲਾ ਲਈਆਂ ਵੀ ਜਿਹੜੇ ਨਾਲ ਰਲਣਾ ਹੋਇਆ ਇੱਕ ਝੰਡੀ ਲਾ ਦਿਆ ਕਰਾਂਗੇ। ਸਾਡੀਆਂ ਦੋ ਕੁ ਝੰਡੀਆਂ ਰਹਿ ਗਈਆਂ ਸੀ, ਉਹਨਾਂ ਸਾਨੂੰ ਉਹਨਾਂ ਨੇ ਸਸਪੈਂਡ ਕਰਤਾ ਸੀ ਵੀ ਚੁੱਪ ਕਰਕੇ ਘਰੇ ਬਹਿ ਗਏ ਰਾਮੂ ਵਾਲੀਆਂ, ਅਸੀਂ ਵੀ ਬਹਿ ਗਏ ਫਿਰ।
ਚੱਲ ਕੋਈ ਗੱਲ ਨਹੀਂ ਬਾਬਾ ਜੀ, ਚੱਲੀ ਜਾਣਾ। ਇੱਧਰ ਆ ਜਾਓ, ਆ ਬਾਬਾ ਜੀ ਨਾਲ ਵੀ ਗੱਲਬਾਤ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਨਹੀਂ ਨਹੀਂ, ਇਹ ਨਹੀਂ ਕਰਦਾ। ਇਹਦੀ ਜਾੜ ਦੁਖਦੀ ਆ।
ਕੀ ਹੋ ਗਿਆ ਬਾਬਾ?
ਨਹੀਂ, ਜਾੜ ਦੁਖਦੀ ਆ।
ਉਹ ਉਹਨਾਂ ਨੇ ਤਾਂ ਕਹਿ ਨਹੀਂ ਮੇਰੀ ਜਾੜ।
ਉਹ ਨਹੀਂ, ਮੈਂ ਕਿਹਾ ਬੋਲਦਾ ਨੀ, ਮੈਨੂੰ ਪਤਾ।
ਤੁਹਾਨੂੰ ਦੱਸਿਆ ਹੋਣਾ।
ਗੱਲਾਂ ਤੁਹਾਨੂੰ ਦੱਸ ਦਿੱਤੀਆਂ।
ਠੀਕ ਹੈ ਜੀ, ਓਕੇ।
ਜਿਹੜਾ ਸੁਖਪਾਲ ਖਹਿਰਾ, ਇਹ ਲੋਕਾਂ ਦੀ ਆਵਾਜ਼ ਮੰਡੀਆਂ ਤੇ ਬਚਾਉਂਦਾ ਔਰ ਲੋਕਾਂ ਦੇ ਹੱਕ 'ਚ ਬੋਲਦਾ।
ਹਾਂ,
ਇਹ ਅਕਾਲੀਆਂ ਨੇ ਵੀ ਸਾਰਾ ਜੋਰ ਲਾ ਲਿਆ ਇਹ ਤੇ ਕੇਸ ਮਾਰ ਕੇ ਅੰਦਰ ਕਰਕੇ, ਕਾਂਗਰਸ ਨੇ ਵੀ ਜੋਰ ਲਾ ਲਿਆ ਉਹਨੂੰ ਸਿੱਟ ਕੇ। ਇਹ ਜੇ ਹੈ ਦਾ ਸਟੈਂਡ ਸੁਖਪਾਲ ਖਹਿਰੇ ਦਾ ਤਾਂ ਸਹੀ ਆਪਦੇ ਸਟੈਂਡ ਤੇ ਆ, ਔਰ ਜੇ ਜ਼ਮੀਰ ਦੇ ਹਿਸਾਬ ਨਾਲ ਵੇਖਣ ਲੋਕ ਤਾਂ ਜਿਹੜਾ ਸੁਖਪਾਲ ਖਹਿਰਾ ਇਹ ਪੂਰਾ ਧੜੱਲੇਦਾਰ ਕੈਂਡੀਡੇਟ ਹੈ ਇਸ ਵੇਲੇ sangrur ਦੇ ਵਿੱਚ।
ਬਾਬਾ ਜੀ, ਸਿਮਰਜੀਤ ਮਾਨ ਵੀ ਕਹਿੰਦੇ ਪੰਥਕ ਪੰਥ ਦੇ ਲਈ ਖੜਾ, ਪੰਥਕ ਵੋਟ ਪੈਣੀ ਆ ਉਹਨਾਂ ਨੂੰ।
ਉਹਦੇ 'ਚ ਇੱਕ ਗੱਲ ਹੈ ਵੀ ਲੋਕ ਫਤਵਾ ਦਿੰਦੇ ਆ, ਕੇਰਾਂ ਹੀ ਦਿੰਦੇ ਹੁੰਦੇ ਆ, ਪਰ ਜੇ ਕੈਂਡੀਡੇਟ ਉਸ ਫਤਵੇ ਨੂੰ ਸੰਭਾਲ ਰੱਖਣ ਤਾਂ ਉਹ ਕੈਂਡੀਡੇਟ ਕਾਮਯਾਬ ਆ।
ਹੂੰ
ਜੇ ਉਹ ਕੀਤੇ ਦਾ ਭੁੱਲ ਜਾਵੇ ਤਾਂ ਜਿਵੇਂ ਗੁਰਬਾਣੀ ਕਹਿੰਦੀ ਹੈ ਵੀ ਜਿਨ ਮੁਖ ਹੋਰ ਸੇ ਹੋਰ ਕਾਂਢੇ ਕੱਚਿਆ, ਜਿਨ੍ਹਾਂ ਦੇ ਮੂੰਹ ਤੇ ਕੁਛ ਹੋਰ ਆ, ਅੰਦਰ ਕੁਛ ਹੋਰ ਆ, ਉਹਨਾਂ ਨੂੰ ਗੁਰਬਾਣੀ ਕੱਚੇ ਕਹਿੰਦੀ ਆ। ਇਹ ਲੋਕਾਂ ਨੇ ਜੇਲ੍ਹਾਂ ਦੇ ਵਿੱਚੋਂ ਕਢਾਏ ਮਾਨਹੁਰੀ, ਦਸੇ ਦਸੇ ਸਤਾਸੀ ਦੇ ਵਿੱਚ ਐਮਪੀ ਜਿੱਤਿਆ ਪੰਜਾਬ ਦੇ ਵਿੱਚੋਂ, ਔਰ ਇਹਨਾਂ ਨੂੰ ਜਿਹੜੇ ਟਾਈਮ ਬੰਗਲਾਦੇਸ਼ ਦੇ ਤਿੰਨ ਐਮਪੀ ਜਿੱਤੇ ਆ, ਉਹਨਾਂ ਤਿੰਨਾਂ ਨੇ ਜਾ ਕੇ ਯੂਐਨਓ ਦੇ ਵਿੱਚ ਕੇਸ ਕੀਤਾ ਸੀ ਵੀ ਸਾਡੇ ਜਿਹੜਾ ਬੰਗਲਾਦੇਸ਼ ਇਹਨੂੰ ਮਾਨਤਾ ਦਿਓ, ਅਸੀਂ ਤਿੰਨ ਐਮਪੀ ਉੱਥੋਂ ਦੀ ਕਮਾਂਡ ਕਰਦੇ ਆ ਬੰਗਲਾਦੇਸ਼ ਦੀ, ਯੂਐਨਓ ਨੇ ਨਾਲ ਦੀ ਨਾਲ ਮਾਨਤਾ ਦਿੱਤੀ। ਇਹ ਦੱਸ ਹੀ ਗਏ, ਅਸੀਂ ਜ਼ੋਰ ਲਾਇਆ ਨਾ ਵੀ ਤੁਸੀਂ ਯੂਐਨਓ ਦੇ ਵਿੱਚ ਕਹੋ ਵੀ ਸਾਡਾ ਸਿੱਖ ਰਾਜ ਦਿਓ ਸਾਨੂੰ, ਅਸੀਂ ਗਿਆਰਾਂ ਐਮਪੀ ਸਟੇਟ ਕਰਦੇ ਹਾਂ।
ਦੇਸ਼ ਦੇ ਟੁਕੜੇ ਕਰਨੇ ਸਹੀ ਆ ਖਾਲਿਸਤਾਨ ਦੇ ਨਾਂ ਤੇ?
ਖਾਲਿਸਤਾਨ ਦੇ ਨਾਂ ਤੇ ਤਾਂ ਗਲਤ ਆ, ਖਾਲਿਸਤਾਨ ਦੀ ਤਾਂ ਕੋਈ ਮੰਗ ਹੀ ਨਹੀਂ ਕਿਸੇ ਦੀ।
ਤੂੰ
ਸਿੱਖ ਰਾਜ ਦੀ ਤੁਸੀਂ ਗੱਲ ਸਾਨੂੰ ਜੇ ਇੱਥੇ ਆਪਣੇ ਪਾਕਿਸਤਾਨ, ਮੇਰੀ
ਸਿੱਖ ਰਾਜ ਕਿਹਨੂੰ ਕਹਿੰਦੇ ਹੋ ਤੁਸੀਂ?
ਸਿੱਖ ਰਾਜ ਇਹੀ ਕਹਿੰਦੇ ਵੀ ਪਾਕਿਸਤਾਨ ਤੇ ਹਿੰਦੁਸਤਾਨ ਡਿਵਾਈਡ ਨਹੀਂ ਹੋਏ, ਜੋ ਪੰਜਾਬ ਡਿਵਾਈਡ ਹੋਇਆ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਸਟੇਟ ਸੀਗੀ।
ਦੇਸ਼ ਨੂੰ ਇਕੱਠੇ ਕਰਨ ਦੀ ਗੱਲ ਕਰੋ ਨਾ।
ਹਾਂ, ਉਹਨਾਂ ਨੂੰ ਇਕੱਠੇ ਜਾਣ ਕੇ ਕੀਤਾ ਇਹ, ਉਹ ਜਿਹੜਾ ਇੰਟੈਲੀਜੈਂਟ ਸੀਗਾ ਅੰਗਰੇਜ਼, ਉਹਨੇ ਦੋ ਹਿੱਸੇ ਕਰਤੇ ਪੰਜਾਬ ਦੇ, ਪੰਜਾਬ ਨੂੰ ਕਮਜ਼ੋਰ ਕੀਤਾ।
ਬਾਪੂ ਜੀ, ਪੰਜਾਬ ਨੂੰ ਸਟਰੋਂਗ ਕਰਨ ਲਈ ਆਪਾਂ ਨੂੰ ਇਕੱਠਾ ਕਰਨਾ ਪੈਣਾ ਪੰਜਾਬ, ਨਾ ਕਿ ਇੱਕ ਹੋਰ ਟੁਕੜਾ ਕਰਨਾ ਪੈਣਾ ਕੋਈ ਸਿੱਖ ਰਾਜ ਦੇ ਨਾਂ ਤੇ। ਹੁਣ ਕੀ ਹੁਣ ਸਿੱਖਾਂ ਦਾ ਰਾਜ ਨਹੀਂ, ਮੁੱਖ ਮੰਤਰੀ ਆ ਉਹ ਵੀ ਸਿੱਖ ਚਿਹਰਾ। ਜੇ ਆਪਾਂ ਪਿਛਲੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ, ਪ੍ਰੋਫੈਸਰ ਮੋਹਨ ਸਿੰਘ ਜੀ, ਉਹ ਵੀ ਸਿੱਖ ਚਿਹਰਾ ਹੀ ਸੀ।
ਜੇ ਨਾ ਵੀ ਹਮੇਸ਼ਾ ਅਸੀਂ ਇਕੱਠੇ ਹੋਣ ਦੇ ਹੱਕਾਂ ਆ, ਪਹਿਲਾਂ ਵੀ ਬਾਲਕਿਆਂ ਨੇ ਮੋਰਚਾ ਲਾ ਕੇ ਚਾਰ ਸੂਬੇ ਬਣਾਤੇ ਤੇ ਕਿੱਥੇ ਜਗਾਧਰੀ ਤੱਕ ਸਾਰਾ ਅੰਬਾਲਾ, ਸਾਰਾ ਅਸੀਂ ਲਿਖਦੇ ਰਹੇ, ਸਾਰਾ ਪੰਜਾਬ ਇੱਕ ਮਹਾ ਪੰਜਾਬ ਸੀ। ਚੌਧਰ ਦੇ ਮਾਰਾ ਨਹੀਂ ਕੀਤਾ। ਜੇ ਇਹਨਾਂ ਨੂੰ ਚਤਾਤਾ ਸੀ ਇਹ ਪੰਜਾਬ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਹੋਣਾ ਸੀ ਉਸ ਟਾਈਮ, ਇਹ ਪੰਜਾਬ ਦਾ ਕੋਈ ਸਹੂਲਤਾਂ ਕਰਦਾ ਪੰਜਾਬ ਦੀਆਂ ਜੇ ਕਰਦਾ, ਜੇ ਆਸ ਫੜ ਕੇ ਤਿੰਨ ਗਰੁੱਪਾਂ ਦੇ ਵਿੱਚ ਹੋ ਕੇ ਇਹਨੇ ਕਿਰਪਾਨ ਦਾ ਮਸਲਾ ਰੱਖ ਲਿਆ, ਮੁੜ ਕੇ ਕੀ ਹੋਇਆ, ਬਾਈਕਾਟ ਹੋ ਕੇ ਉਸੇ ਬੇਅੰਤ ਸਿੰਘ ਨੇ ਪੱਚੀ ਹਜ਼ਾਰ ਮੁੰਡਾ ਮਾਰਿਆ। ਜੇ ਸਹੁੰ ਚੁੱਕੀ ਹੁੰਦੀ ਤਾਂ ਮੁੰਡੇ ਨੌਜਵਾਨ ਪੀੜ੍ਹੀ ਦਾ ਪੰਜਾਬ ਦੇ ਚੁੱਕਿਆ ਨੁਕਸਾਨ ਹੁੰਦਾ। ਸਾਡੇ ਅਸੀਂ ਨੌ ਮਹੀਨੇ ਜੇਲ੍ਹਾਂ ਕੱਟੀਆਂ ਇਹਦੇ ਟਾਈਮ ਤੇ। ਅਸੀਂ ਮਾਨ ਗਰੁੱਪ ਦੇ ਬੰਦਿਆਂ ਖੁਦ ਮਾਨ ਗਰੁੱਪ ਦੇ ਵਿੱਚ ਸਭ ਤੋਂ ਵੱਧ ਚੜ੍ਹ ਕੇ ਇੱਥੇ ਸਰਜੀਤ ਸਿੰਘ ਬਰਨਾਲੇ ਵਰਗਿਆਂ ਦੀਆਂ ਅਸੀਂ ਜ਼ਮਾਨਤਾਂ ਜ਼ਬਤ ਕਰਾਈਆਂ।
ਤੇ ਤੇ ਜੇ ਤੁਸੀਂ ਮਾਨ ਗਰੁੱਪ ਦੇ ਬੰਦੇ ਹੋ ਤਾਂ ਅੱਜ ਮਾਨ ਦਲ ਦੇ ਹੱਕ 'ਚ ਕਿਉਂ ਨਹੀਂ ਖੜਦੇ?
ਹੱਕ ਤੇ ਕਿਉਂ ਨਹੀਂ ਖੜਦੇ ਜਦੋਂ ਇਹ ਵਾਅਦੇ ਤੇ ਰਹੇ ਹੀ ਨਹੀਂ। ਅਸੀਂ ਉਹ ਚੀਜ਼ ਹੁਣ ਤਾਂ ਜੇ ਇਹਨੂੰ ਕਹੇ ਵੀ ਕਛਹਿਰਾ ਵਾਲੇ ਉਹ ਕਛਹਿਰਾ ਵੀ ਲਾ ਦੇਣਗੇ।
ਉਹ ਤਾਂ ਕਹਿੰਦੇ ਅਸੀਂ ਕੰਮ ਹੀ ਬਹੁਤ ਕੀਤੇ ਆ, ਅਸੀਂ ਹਸਪੀਟਲ ਲੈ ਆਂਦਾ, ਅਸੀਂ ਹੋਰ ਤਰੱਕੀ ਕਰ ਰਹੇ ਹਾਂ sangrur ਹਲਕੇ ਦੀ।
ਇਹਦਾ ਖਾਲਿਸਤਾਨ ਦੇ ਨਾਂ ਤੇ ਯਾਰ ਖਾਲਿਸਤਾਨ ਦੇ ਨਾਂ ਤੇ ਦੇਸ਼ ਨੂੰ ਵੰਡ ਰਿਹਾ, ਖਾਲਿਸਤਾਨ ਬਣਨਾ ਦੇਸ਼ ਦਾ ਫਾਇਦਾ ਨਹੀਂ ਹੋਣ ਲੱਗਾ।
ਕਿਵੇਂ ਬਾਈ? ਠੀਕ ਹੈ ਬਾਈ, ਇਹ- ਇਹ ਤੁਹਾਡੇ ਤੁਹਾਡੇ ਕੋਲੇ ਬੈਠੇ ਆ, ਉਹ ਕਹਿੰਦੇ ਸਿੱਖ ਰਾਜ ਚਾਹੀਦਾ।
ਸਿੱਖ ਰਾਜ ਤਾਂ ਸਿੱਖਿਆ ਨਹੀਂ ਨਹੀਂ ਖਾਲ ਦੇ।
ਸਾਡੇ ਮੂੰਹੋਂ
ਹਾਂਜੀ।
ਸਾਡੇ ਮੂੰਹੋਂ khalsa ਦੀ ਗੱਲ ਸੁਣੀ ਆ? ਅਸੀਂ ਕਹਿੰਦੇ ਆ ਵੀ ਸਿੱਖ ਰਾਜ ਆ ਜਿਹੜਾ, ਸਿੱਖ ਰਾਜ ਤਾਂ ਮਹਾਰਾਜਾ ਰਣਜੀਤ ਸਿੰਘ ਦਾ, ਜਿਹੜਾ ਅੱਜ ਚਾਈਨਾ ਬਾਰਡਰ ਤੇ ਸਾਰੀ ਸਿੱਖ ਸਟੇਟ ਬੋਲ ਰਹੀ ਹੈ ਸਾਰੀ, ਜਾ ਕੇ ਦੇਖੋ ਸਿੱਖ ਸਟੇਟ ਆ ਸਾਰੀ।
ਠੀਕ ਹੈ।
ਪਰ ਉਹ ਕਿਉਂ ਆ?
ਜੀ।
ਆਸਨ ਬੰਦਿਆ ਜੇ ਲੈਣ ਤਾਂ ਉਹ ਸਾ- ਸਾਰਾ ਏਰੀਆ ਉਹ ਅਹ, ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਜਾਂ ਹਰੀ ਸਿੰਘ ਨਲੂਏ ਵਰਗੇ ਨੇ ਮਾਰਾਂ ਮਾਰੀਆਂ, ਉਹਨੂੰ ਸਾਂਭੀ ਨਹੀਂ ਕਿਸੇ ਨੇ। ਜਿਹੜਾ ਤੁਸੀਂ ਆਹ ਬਿਆਲੀ ਹਜ਼ਾਰ ਨੌਕਰੀਆਂ ਦੀ ਗੱਲ ਕਰਦੇ ਹੋ, ਉੱਨੀ ਸੌ ਨੜਿਨਵੇਂ ਦੇ ਵਿੱਚ ਮਨਮੋਹਨ ਸਿੰਘ ਤੇ ਨਰਸਿਮਹਾ ਰਾਓ ਡਬਲਯੂ ਟੀ ਓ ਦੇ ਵਿੱਚ ਲਿਖ ਕੇ ਦੇ ਕੇ ਆਏ ਆ, ਪੱਕੀ ਨੌਕਰੀ ਇੱਥੇ ਕਿਸੇ ਨੂੰ ਹੋ ਹੀ ਨਹੀਂ ਸਕਦੀ। ਠੇਕੇਦਾਰੀ ਸਿਸਟਮ ਦੋ ਹਜ਼ਾਰ ਤੋਂ, ਮੈਂ ਖੁਦ ਰਿਟਾਇਰ ਹੋਇਆ ਸਰਕਾਰੀ ਮੁਲਾਜ਼ਮ ਇੰਸਪੈਕਟਰ, ਉਸ ਤੇ ਦੋ ਹਜ਼ਾਰ ਤੋਂ ਬਾਅਦ ਸਾਰਾ ਠੇਕੇਦਾਰੀ ਸਿਸਟਮ ਆ। ਉਹਨਾਂ ਨੇ ਉੱਥੇ ਚੌਦਾਂ ਸ਼ਰਤਾਂ ਲਿਖਾ ਕੇ ਲਈਆਂ ਇਹਨਾਂ ਨੂੰ, ਨਾ ਤੇ ਐਮਐਸਸੀ ਦੇ ਸਕਦੇ ਆ, ਨਾ ਇਹ ਸਰਕਾਰੀ ਨੌਕਰੀ ਦੇ ਸਕਦੇ ਆ। ਉਹਨਾਂ ਨੇ ਪਹਿਲਾਂ ਹੀ ਸ਼ਰਤ ਰੱਖੀ ਸੀ ਵੀ ਸਰਕਾਰੀ ਅਦਾਰੇ ਖਤਮ ਕਰੋ, ਸਾਡੀਆਂ ਏਜੰਸੀਆਂ ਤਾਂ ਉੱਥੇ ਜਾ ਕੇ ਕੰਮ ਕਰਨਗੀਆਂ।
ਜੀ ਠੀਕ ਹੈ ਬਾਬਾ ਜੀ, ਸ਼ੁਕਰੀਆ। ਆ ਬਾਈ, ਕਿਵੇਂ ਕਿੱਥੋਂ ਤੁਹਾਨੂੰ ਕਿਵੇਂ ਲੱਗਦਾ ਫਿਰ ਸਿਮਰਜੀਤ ਮਾਨ?
ਸਾਡੇ ਹਿਸਾਬ ਨਾਲ ਤਾਂ ਯਾਰ ਨਹੀਂ ਜਿੱਤਣ ਦੇ ਚਾਂਸ ਨਹੀਂ।
ਨਹੀਂ ਜਿੱਤਣ ਦੇ ਚਾਂਸ ਕਿਵੇਂ?
ਉਦੋਂ ਯਾਰ ਦੀਪ ਸਿੱਧੂ ਦੇ ਨਾਂ ਤੇ ਤੇ ਮੂਸੇ ਵਾਲੇ ਦੇ ਨਾਂ ਤੇ ਵੋਟ ਪਈ ਆ ਉਦੋਂ ਬਾਹਲੀ, ਉਦੋਂ ਉਹਦੇ ਵੋਟੀਆਂ ਸੇਕਾਂ ਸੇਕੀਆਂ।
ਉਹਦੇ ਪਤਾ ਚਾਰ ਤਰੀਕ ਨੂੰ ਜਦੋਂ ਵੋਟਾਂ ਦੀ ਗਿਣਤੀ ਹੋਈ, ਪਤਾ ਉਦੋਂ ਹੀ ਲੱਗਣਾ।
ਹਾਂ ਠੀਕ ਹੈ।
ਐਤਕੀ ਮੋਦੀ ਨੂੰ ਵੀ ਖਤਰਾ ਹੈ।
ਹਾਂ।
ਮੋਦੀ ਨੂੰ ਬਹੁਤ ਭਾਰੀ ਖਤਰਾ ਹੈ। ਮੋਦੀ ਰਾ- ਰਾਜਸਥਾਨ ਚੋਂ ਵੀ ਘਟ ਰਿਹਾ, ਮਹਾਰਾਸ਼ਟਰ ਚੋਂ ਵੀ ਘਟ ਰਿਹਾ, ਬਿਹਾਰ ਚੋਂ ਵੀ ਘਟ ਰਿਹਾ, ਤਾਮਿਲਨਾਡੂ ਤੇ ਬੰਗਾਲ ਤੇ ਉੜੀਸਾ, ਆਂਧਰਾ, ਸਾਰੀਆਂ ਸਟੇਟਾਂ ਚੋਂ ਘਟ ਰਿਹਾ।
ਠੀਕ ਹੈ ਬਾਬਾ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਦੱਖਣ ਚੋਂ ਤਾਂ ਜਮੀ ਫੇਲ ਆ ਮੋਦੀ।
ਠੀਕ ਹੈ।
ਯੂਪੀ ਚੋਂ ਪੰਤਾਲੀ ਸੀਟਾਂ ਲਊਗਾ, ਪੈਂਤੀ ਉਹਨਾਂ ਨੂੰ ਆਉਣਗੀਆਂ ਬਸ।
ਬਾਬਾ ਜੀ, ਮੈਨੂੰ ਲੱਗਦਾ ਸਿੱਧੀ ਆ ਤੁਹਾਡੀ ਸੈਂਟਰ ਨਾਲ ਹਨਾ, ਉਹਦੀ ਭਵਿੱਖਬਾਣੀ ਕਰ ਦਿੰਦੇ।
ਇਹ ਗੱਲ ਮੈਂ ਝੂਠ ਨਹੀਂ ਕਰੀ।
ਬਾਕੀ ਸਾਨੂੰ ਕਮੈਂਟਾਂ 'ਚ ਦੱਸ ਦੇਣਗੇ ਲੋਕ ਇਹਨਾਂ ਬਾਰੇ।
ਹੁਣ ਇਹੀ ਮਾਨ ਉਹੀ ਭਗਤ ਸਿੰਘ ਹੋਰਾਂ ਨੂੰ ਅੱਤਵਾਦੀ ਕਹੀ ਜਾਂਦਾ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ। ਜੇ ਉਹਨਾਂ ਨੇ ਇਹਨਾਂ ਨੂੰ ਆਜ਼ਾਦ ਕਰਾਇਆ ਤਾਂ ਹੀ ਇਹਨਾਂ ਨੂੰ ਆਹ ਉਹਦੇ ਉਹਦੇ ਮਿਲਿਆ ਨਹੀਂ, ਕੌਣ ਮਿਲਦਾ ਸੀ ਇੱਥੇ?
ਠੀਕ ਹੈ ਬਾਪੂ।
ਸੱਚ ਨੂੰ ਸੱਚ ਨਹੀਂ ਕਹਿੰਦਾ ਇੱਥੇ ਕੋਈ ਜ਼ਮੀਰ ਨਹੀਂ ਹੈ ਕਿਸੇ ਵੀ, ਸੱਚ ਨੂੰ ਸੱਚ ਕਹਿੰਦਾ।
ਫੋਨ ਦੇ ਉੱਤੇ ਸੇਕਦੇ ਆ ਰੋਟੀਆਂ।
ਕਿਵੇਂ ਬਾਈ, ਕਿਵੇਂ?
ਬਸ ਸਾਰੇ ਲੀਡਰ ਰੋਟੀਆਂ ਹੀ ਸੇਕਦੇ ਆ ਬਾਈ। ਕਿਸੇ ਜੇ ਕਿਸੇ ਦਾ ਕੋਈ ਮੌਤ ਹੋ ਗਈ, ਉਹਦੇ ਤੇ ਵੀ ਰੋਟੀਆਂ ਸੇਕੀਆਂ ਜਾਂਦੀਆਂ।
ਯਾਰ ਉਹ ਉਹ ਤਾਂ ਕਹਿੰਦੇ ਸੀ ਪੰਥਕ ਬੰਦੇ ਆ, ਪੰਥ ਦੀ ਗੱਲ ਕਰ।
ਸਾਰੇ ਹੀ ਆ। ਹੁਣ ਉੱਥੇ ਮਰ ਗਿਆ ਉਹ ਸੁਖ ਕੀ ਕਹਿੰਦੇ ਸੁਭ ਕਰਨ, ਉਹਦੇ ਨਾਲ ਵੀ ਸਾਰਿਆਂ ਰੋਟੀਆਂ ਸੇਕੀਆਂ। ਦੁੱਖ ਕਿਸੇ ਨੂੰ ਨਹੀਂ ਤਾਂ ਲੱਗਦਾ ਲੀਡਰ ਨੂੰ ਕਿਸੇ, ਸਭ ਰੋਟੀਆਂ ਸੇਕਦੇ ਆ।
ਓਕੇ।
ਜਿਨ੍ਹਾਂ ਦਾ ਮਰ ਗਿਆ।
ਹੁਣ ਕਾਲੀ ਲੌਰਾ ਰੌਲਾ ਪਾਉਂਦੇ ਰਿਹਾ, ਪੰਥ ਨੂੰ ਖਤਰਾ, ਖਤਰਾ ਇਹਨਾਂ ਦੀਆਂ ਸੀਟਾਂ ਨੂੰ, ਕੁਰਸੀਆਂ ਨੂੰ ਖਤਰਾ, ਪੰਥ ਨੂੰ ਕਦੇ ਖਤਰਾ ਮੁਸਲਮਾਨ ਦੇ ਰਾਜ ਦੇ ਵੇਲੇ ਵੀ ਨਹੀਂ ਹੋਇਆ, ਅੰਗਰੇਜ਼ ਰਾਜ ਦੇ ਵੇਲੇ ਵੀ ਨਹੀਂ ਹੋਇਆ। ਪੰਥ ਨੂੰ ਤਾਂ ਪੰਥ ਚੜ੍ਹਦੀ ਕਲਾ ਜੀ ਰਹਿਣਾ ਜਿਹੜੇ ਸਹੀ ਆ।
ਅਸੀਂ ਅੱਜ- ਅਸੀਂ ਆਪਦਾ ਰਹਾਂਗੇ, ਉਹੀ ਅਕਾਲੀ ਰਹਾਂਗੇ, ਪਰ ਵੋਟ ਨਹੀਂ ਪਾਉਂਦੇ ਸੀ, ਨਾ ਪਾਈਆ ਨਾ ਪਾਈਏ, ਨਾਲੇ ਪਰੇ ਜਨਾਬ ਸਾਹਿਬ ਦੇ ਤੌਰ ਤੇ ਇਲੈਕਸ਼ਨਾਂ ਕਰਾਈਆਂ।
ਮੈਂ ਕਿਹਾ ਚਾਹੇ ਕੁਝ ਪੱਤਾ ਛੱਡ ਫਿਰ ਨਹੀਂ ਪੱਤਾ ਕੋ ਮੈਂ ਸਿੱਟੂਗਾ ਮੈਂ
ਪਰ ਹੈ ਨਹੀਂ ਗਾ ਗੱਲਾਂ, ਹੁਣ ਉਹ ਚੀਜ਼ਾਂ ਰਹੀਆਂ ਨਹੀਂ। ਪੰਜਾਬ ਦੇ ਵਿੱਚ ਤਾਂ ਕੋਈ ਲੀਡਰ ਹੀ ਨਹੀਂ ਹੈ ਇਹੋ ਜਿਹਾ ਜਿਹੜਾ ਪੰਜਾਬ ਨੂੰ ਕੋਈ ਸੇਧ ਦੇ ਸਕੇ। ਜਿੰਨਾ ਚਿਰ ਸੈਂਟਰ ਦੇ ਵਿੱਚ ਪੰਜਾਬ ਦੇ ਬੰਦੇ ਨੁਮਾਇੰਦਗੀ ਨਹੀਂ ਲੈਂਦੇ, ਉਹਨਾਂ ਚਿਰ ਸੂਬਿਆਂ ਦਾ ਬਣਦਾ ਹੀ ਕੁਛ ਨਹੀਂ।
ਪੰਜਾਬ ਦੇ ਬੰਦਿਆਂ ਨੇ ਫਿਰ ਆਪੇ ਸਿਮਰਜੀਤ ਨੂੰ ਮਾਣ ਨੂੰ ਮਾੜਾ ਕਹੀ ਜਾਂਦੇ ਆ, ਉਹਨੇ ਲਈ ਤਾਂ ਹੈਗੀ ਆ ਨੁਮਾਇੰਦਗੀ, ਬੈਠਾ ਤਾਂ ਹੈਗਾ ਪਾਰਲੀਮੈਂਟ।
ਕੀ ਕਰਦਾ ਉੱਥੇ ਉਹ? ਉਹ ਕੀ ਕਰਦਾ?
ਅਸੀਂ ਲੋਕਾਂ ਦੇ ਹੱਕਾਂ ਦੀ ਆਵਾਜ਼ ਚੱਕ
ਕੇ ਨਾ ਕੋਈ ਵੱਧ ਤੋਂ ਵੱਧ ਉਹੀ ਪੰਜ ਅੱਠ ਨੌ ਕਰੋੜ ਹਜ਼ਾਰ ਰੁਪਇਆ ਹੈਗਾ ਜਿਹੜਾ ਨੌ ਕਰੋੜ ਰੁਪਇਆ, ਉਹ ਕਿਤੇ ਕ- ਕਿਸੇ ਛਿਲਾਂ ਦੀ ਕੰਧ ਨੂੰ ਦੇ ਗਏ, ਕਿਸੇ ਸਕੂਲ ਨੂੰ ਦੇ ਕੇ, ਉਹ ਗ੍ਰਾਂਟਾਂ ਹੋਰ ਇਹਨਾਂ ਕੋਈ ਕੱਖ ਨਹੀਂ ਦੇਣ ਨੂੰ। ਕੀ ਕਰਨਗੇ? ਕਿਸੇ ਦਾ ਕੁਛ ਨਹੀਂ ਕਰ ਸਕਦੇ। ਕਰਨਾ ਤਾਂ ਜਿਹੜੀਆਂ ਆਮ ਸਰਕਾਰਾਂ ਨੇ ਜਿਹੜੀਆਂ ਬਣੀਆਂ ਉਹਨਾਂ ਨੇ ਕਰਨਾ, ਜਿੰਨਾ ਕਰੀ ਜਾਂਦੇ ਆ ਕਰਦੇ ਆ ਕਰਨਗੀਆਂ, ਲੋਕਾਂ ਨੇ ਕਰਵਾਉਣਾ। ਜਦੋਂ ਲੋਕ ਹੀ ਫੜ ਜਾਂਦੇ ਆ ਫਿਰ ਕੰਮ ਹੋਊ ਕਿਵੇਂ?
ਜੀ ਠੀਕ ਹੈ ਬਾਬਾ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਸੀਂ ਸਾਡੇ
ਬਹੁਤ ਬੰਦਰ ਆਫ thanks ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਜੀ।
ਮਿਹਨਤ ਕਰੀ ਜਾਂਦੇ ਹੋ।
ਤਾਂ ਦੋਸਤੋ, ਤੁਸੀਂ ਜੁੜੇ ਹੋ safar television ਦੇ ਨਾਲ। ਇਹ ਖਾਸ ਗੱਲਬਾਤ ਜਿਹੜੀ sangrur ਹਲਕੇ ਤੋਂ ਲੈ ਕੇ ਆਏ ਆ। ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਜੇ ਤੁਹਾਨੂੰ ਕੀ ਲੱਗਦਾ ਇਸ ਵਾਰੀ ਕਿਹੜਾ ਉਮੀਦਵਾਰ ਬਾਜੀ ਮਾਰੂਗਾ। ਸੁਖਪਾਲ ਸਿੰਘ ਖੋ ਖਹਿਰਾ ਵੀ ਹੋ ਸਕਦੇ ਨੇ ਤੇ simranjeet singh maan ਵੀ ਹੋ ਸਕਦੇ ਨੇ, ਇਕਬਾਲ ਸਿੰਘ ਜਿਉਂਦਾ ਵੀ ਹੋ ਸਕਦੇ ਨੇ ਤੇ ਆਮ ਆਦਮੀ ਪਾਰਟੀ ਦੇ ਮੀਤ ਹੇਰ ਵੀ ਹੋ ਸਕਦੇ ਨੇ। ਜੁੜੇ ਰਹੋ safar television ਦੇ ਨਾਲ। ਸਤਿ ਸ਼੍ਰੀ।